ਡਿਵਾਈਨ ਏਂਜਲ ਵੈਲਫੇਅਰ ਸੋਸਾਇਟੀ registered Phagwara ਦੇ ਸਮੂਹ ਮੈਂਬਰਾਂ ਵੱਲੋਂ ਨਵੇਂ ਸਾਲ ਦੀ ਆਮਦ ਤੇ ਇੱਕ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਉੱਘੀ ਸਮਾਜ ਸੇਵਿਕਾ ਅਨੀਤਾ ਸੋਮ ਪ੍ਰਕਾਸ਼ ਵੱਲੋਂ ਉਚੇਚੇ ਤੌਰ ਤੇ ਸ਼ਿਰਕਤ ਕੀਤੀ ਗਈ। ਸਮਾਗਮ ਦੌਰਾਨ ਜਿੱਥੇ ਬੱਚਿਆਂ ਵੱਲੋਂ ਰੰਗਾਰੰਗ ਪ੍ਰੋਗਰਾਮ ਪੇਸ਼ ਕੀਤਾ ਗਿਆ, ਉੱਥੇ ਹੀ ਕਲੱਬ ਦੀਆਂ ਮਹਿਲਾਵਾਂ ਵੱਲੋਂ ਵੀ ਗਿੱਧਾ ਤੇ ਭੰਗੜਾ ਪਾਇਆ ਗਿਆ। ਸਿਰਫ ਇੰਨਾ ਹੀ ਨਹੀਂ, ਸੁਸਾਇਟੀ ਵੱਲੋਂ ਸਰਦੀ ਦੇ ਮੌਸਮ ਨੂੰ ਮੁੱਖ ਰੱਖਦਿਆਂ ਕੁਝ ਲੋੜਵੰਦਾਂ ਨੂੰ ਗਰਮ ਕੱਪੜੇ ਅਤੇ ਗਰਮ ਕੰਬਲ ਵੀ ਵੰਡੇ ਗਏ। ਗੱਲਬਾਤ ਕਰਦਿਆਂ ਸੁਸਾਇਟੀ ਦੀ ਪ੍ਰਧਾਨ ਨਵਿਤਾ ਛਾਬੜਾ ਨੇ ਦੱਸਿਆ ਕਿ ਉਹਨਾਂ ਦੇ ਕਲੱਬ ਵੱਲੋਂ ਸਮਾਜ ਭਲਾਈ ਦੇ ਕੰਮ ਸਮੇਂ-ਸਮੇਂ ਤੇ ਕੀਤੇ ਜਾਂਦੇ ਰਹਿੰਦੇ ਨੇ ਤੇ ਆਉਣ ਵਾਲੇ ਸਮੇਂ ਵਿੱਚ ਵੀ ਸਮਾਜ ਭਲਾਈ ਦੇ ਕੰਮ ਜਾਰੀ ਰਹਿਣਗੇ।
ਪਹਿਲਾਂ ਤਾਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। ਸਾਰਿਆਂ ਦਾ ਨਵਾਂ ਸਾਲ ਬਹੁਤ ਖੁਸ਼ੀਆਂ ਭਰਾ ਬੀਤੇ। ਅਸੀਂ ਅੱਜ ਇੱਕ ਨਿਊ ਈਅਰ ਸੈਲੀਬ੍ਰੇਸ਼ਨ ਕੀਤੀ ਸੀ, ਉਹਦੇ ਵਿੱਚ ਅਸੀਂ ਗਰਮ ਕੱਪੜਿਆਂ ਦਾ ਪ੍ਰੋਜੈਕਟ ਕੀਤਾ ਹੈ। ਅੱਜ ਕੱਲ੍ਹ ਸਰਦੀ ਹੈਗੀ ਹੈ, ਅਸੀਂ ਸਰਦੀ ਦੇ ਵਿੱਚ, ਵਿੰਟਰਸ ਦੇ ਵਿੱਚ ਲੋਕਾਂ ਨੂੰ ਸਾਰਿਆਂ ਨੂੰ ਕੰਬਲ ਡਿਸਟ੍ਰੀਬਿਊਟ ਕਰਦੇ ਆ। ਕੋਈ ਜਿਨ੍ਹਾਂ ਨੂੰ ਸਵੈਟਰ ਚਾਹੀਦੇ ਜਾਂ ਜੋ ਵੀ ਚਾਹੀਦਾ ਹੁੰਦਾ ਵੈ, ਅਸੀਂ ਪਹਿਲਾਂ ਉਹਨਾਂ ਨੂੰ ਪੁੱਛ ਲੈਂਦੇ ਆ ਕਿ ਕੀ ਤੁਹਾਡੀ ਡਿਮਾਂਡ ਹੈਗੀ ਹੈ, ਫਿਰ ਅਸੀਂ ਉਹ ਵਾਲਾ ਪ੍ਰੋਜੈਕਟ ਜ਼ਰੂਰ ਕਰੀਦਾ ਸਰਦੀਆਂ ਦੇ ਵਿੱਚ। ਤੇ ਅਸੀਂ ਨਿਊ ਈਅਰ ਦੀ ਸੈਲੀਬ੍ਰੇਸ਼ਨ ਕੀਤੀ ਹੈ। ਸਾਨੂੰ ਮਤਲਬ ਬੜਾ ਫਕਰ ਮਹਿਸੂਸ ਹੁੰਦਾ ਹੈ ਕਿ ਅਸੀਂ ਕਦੀ ਕਿਸੇ ਦੇ ਕੰਮ ਆ ਪਾਉਂਦੇ ਆ। ਅਗਰ ਅ- ਹੋਰ ਵੀ ਕਿਸੇ ਨੂੰ ਕੋਈ ਜ਼ਰੂਰਤ ਹੁੰਦੀ ਹੈ ਤਾਂ ਸਾਨੂੰ ਜ਼ਰੂਰ ਦੱਸਿਆ ਕਰੋ please. Happy New Year to all. Happy New Year.
ਸਮਾਗਮ ਵਿੱਚ ਉਚੇਚੇ ਤੌਰ ਤੇ ਸ਼ਾਮਲ ਸਮਾਜ ਸੇਵਿਕਾ ਅਨੀਤਾ ਸੋਮ ਪ੍ਰਕਾਸ਼ ਨੇ ਵੀ ਕਲੱਬ ਵੱਲੋਂ ਕੀਤੇ ਇਹਨਾਂ ਕੰਮਾਂ ਦੀ ਸ਼ਲਾਘਾ ਕੀਤੀ। ਉਹਨਾਂ ਕਿਹਾ ਕਿ ਉਹਨਾਂ ਵੱਲੋਂ ਸੱਤ ਜਨਵਰੀ ਨੂੰ ਧੀਆਂ ਦੀ ਲੋਹੜੀ ਪਾਈ ਜਾਵੇਗੀ। ਗੱਲਬਾਤ ਦੌਰਾਨ ਉਹਨਾਂ ਇਲਾਕਾ ਵਾਸੀਆਂ ਨੂੰ ਸੱਤ ਜਨਵਰੀ ਨੂੰ ਹੋਣ ਵਾਲੇ ਸਮਾਗਮ ਵਿੱਚ ਪਹੁੰਚਣ ਦੀ ਅਪੀਲ ਕੀਤੀ।
ਸੱਤ ਤਰੀਕ ਨੂੰ ਗਿਆਰਾਂ ਵਜੇ ਦਾ ਟਾਈਮ ਹੈ ਔਰ ਸਾਰੇ ਆਇਓ। ਮੈਂ ਪਿਛਲੇ ਸਾਲ ਵੀ ਕਿਹਾ ਸੀ, ਬਹੁਤ ਘੱਟ ਮੈਂਬਰ ਆਏ ਸੀ, ਪਰ ਇਸ ਵਾਰੀ ਸਾਰੇ ਆਇਓ, ਮੈਨੂੰ ਬਹੁਤ ਅੱਛਾ ਲੱਗੂਗਾ। ਉਹ ਵੀ ਇੱਕ ਪ- ਅੱਛਾ ਕਾਜ਼ ਹੈ ਕਿ ਚਲੋ ਆਪਾਂ ਧੀਆਂ ਦੀ ਲੋਹੜੀ ਪਾਉਂਦੇ ਆ ਔਰ ਸਾਰੇ ਪਿੰਡਾਂ ਚੋਂ ਔਰ ਸ਼ਹਿਰ ਚੋਂ, ਸਾਰੇ ਪਾਸਿਓਂ ਬੇਟੀਆਂ ਨੂੰ ਲੈ ਕੇ ਆਉਗੇ ਔਰ ਕਾਫੀ ਇਕੱਠ ਹੁੰਦਾ ਆ ਉੱਥੇ। ਇਹ ਨਾ ਸੋਚਿਓ ਕਿ ਕੁਰਸੀ ਮਿਲੀ ਕਿ ਨਹੀਂ ਮਿਲੀ, ਠੀਕ ਹੈ, ਆਪਾਂ ਰਲ ਕੇ ਲੋਹੜੀ ਪਾਉਣ ਜਾਣਾ ਹੈ ਔਰ ਸਾਰਿਆਂ ਨੇ ਆਉਣਾ ਜ਼ਰੂਰ ਹੈ। ਮੇਰੇ ਵੱਲੋਂ ਇੱਕ ਵਾਰ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ। ਐਸੀ ਤਰ੍ਹਾਂ ਹੱਸਦੇ ਵਸਦੇ ਮਿਲਦੇ ਰਹੀਏ, ਸਾਰਿਆਂ ਨੂੰ ਹੱਸਦੇ ਖੇਡਦੇ ਦੇਖੀਏ। ਬਹੁਤ ਬਹੁਤ ਮੁਬਾਰਕਾਂ।
ਇਸ ਮੌਕੇ ਮੀਨਾ ਮੱਲਨ, ਸਰੋਜ ਗੁਪਤਾ, ਸੁਨੀਤਾ ਲਾਂਬਾ, ਅਨੁਪਮਾ, ਭਾਰਤੀ ਅੰਸ਼ੂ, ਸਿਮਰਨ ਸਪਰਾ, ਵਿਸ਼ਾਲੀ ਸਹਿਦੇਵ ਤੇ ਪ੍ਰੀਤੀ ਤੋਂ ਇਲਾਵਾ ਹੋਰ ਕਲੱਬ ਮੈਂਬਰ ਵੀ ਹਾਜ਼ਰ ਰਹੇ।